ਸਿੱਖ ਇੱਕ ਕੌਮ ਹੈ, ਇੱਕ ਵਿਰਸਾ, ਇੱਕ ਧਰਮ ਹੈ, ਇੱਕ ਨਸਲ ਹੈ, ਇੱਕ ਕਲਚਰ ਹੈ, ਸੱਭਿਅਤਾ। ਸਿੱਖ ਐਵੇਂ ਦੋ ਚਾਰ ਲੋਕਾਂ ਦਾ ਇੱਕ ਸਮੂਹ ਨਹੀਂ ਹੈ, ਇੱਕ ਗਰੁੱਪ ਨਹੀਂ ਹੈ। ਜਿਵੇਂ ਕਾਮਰੇਡ ਤੇ ਸੰਘੀ ਇਹ ਜ਼ੋਰ ਲਾਉਣ ਤੇ ਇਸੇ ਕੋਸ਼ਿਸ਼ 'ਚ ਰਹਿੰਦੇ ਨੇ, ਤੇ ਉੱਤੋਂ ਰਹਿੰਦੀ ਖੁੰਦੀ ਕਸਰ ਮਤਲਬ ਇੰਡੀਅਨ ਕਨਸਟੀਟਿਊਸ਼ਨ ਨੇ ਕਰਤੀ। ਪਰ ਅਸੀਂ ਇਹਨਾਂ ਚੀਜ਼ਾਂ ਤੋਂ ਉੱਪਰ ਹਾਂ। ਸਾਡਾ ਤਾਂ ਸੰਘਰਸ਼ ਇਹ ਫਾਈਨਲ ਸਟੇਜ ਤੇ ਹੈ ਬਿਲਕੁਲ। ਜਦੋਂ ਕੋਈ ਵੀ ਸੱਭਿਅਤਾ ਦੁਨੀਆ ਦੇ ਨਕਸ਼ੇ ਤੇ ਅੰਗੜਾਈ ਲੈਂਦੀ ਹੈ ਨਾ, ਤੇ ਦੁਨੀਆ ਦੇ ਨਕਸ਼ੇ ਤੇ ਆਉਂਦੀ ਹੈ ਕੋਈ ਵੀ ਸੱਭਿਅਤਾ ਜਾਂ ਕੌਮ, ਉਹ ਆਪਣੇ ਨਾਲ ਭਾਸ਼ਾ, ਲਿਟਰੇਚਰ, ਸਾਹਿਤ, ਕਲਾ ਤੇ ਜਿਹੜਾ ਰਾਜ ਕਰਨ ਦਾ ਪ੍ਰਬੰਧ ਹੈ, ਉਹ ਆਪਣੇ ਨਾਲ ਹੀ ਲੈ ਕੇ ਜੰਮਦੀ ਹੈ। ਤੇ ਗੁਰੂ ਪਾਤਸ਼ਾਹ ਨੇ ਜਦੋਂ ਸਿੱਖ ਧਰਮ ਦੀ ਸ਼ੁਰੂਆਤ ਕੀਤੀ ਨਾ, ਬਾਬਾ ਨਾਨਕ ਜੀ ਨੇ, ਤਾਂ ਉਹਨਾਂ ਨੇ ਇਹ ਸਾਰਾ ਕੁਝ ਸਾਨੂੰ ਦਿੱਤਾ, ਉਹ ਆਪਣੇ ਨਾਲ ਹੀ ਲੈ ਕੇ ਆਏ, ਰੱਬ ਵੱਲੋਂ ਹੀ ਨਾਲ ਲੈ ਕੇ ਆਏ ਸੀ। ਅਸੀਂ ਕਿਵੇਂ ਛੱਡ ਦਈਏ ਖਾਲਿਸਤਾਨ ਦੀ ਗੱਲ? ਹੋ ਹੀ ਨਹੀਂ ਸਕਦਾ ਹੈਗਾ। ਇਹ ਦੁੱਕੀ ਤਿੱਕੀ ਬੰਦੇ ਉੱਠ ਕੇ ਖਾਲਿਸਤਾਨ ਬਾਰੇ ਸਵਾਲ ਕਰਨ ਲੱਗ ਜਾਂਦੇ ਨੇ। ਇਹਨਾਂ ਦਾ ਬੌਧਿਕ ਪੱਧਰ ਵੀ ਹੈ ਇਸ ਲੈਵਲ ਦਾ ਕਿਤੇ ਸਾਨੂੰ ਸਵਾਲ ਕਰਨ ਖਾਲਿਸਤਾਨ ਬਾਰੇ?